ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ surinder dalla। ਸੋ ਖਬਰ ਪੜਤਾਲ ਦੇ ਵਿੱਚ ਅੱਜ ਚਾਰ ਵੱਡੀਆਂ ਖਬਰਾਂ ਨੇ। ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਐਨਾਲਿਸਿਸ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਵੱਡੀ ਖਬਰ ਹੈ, ਉਹ ਤਾਂ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫੇਰ ਆਪਣੇ ਰੰਗ 'ਚ ਮੁੜ ਆਏ ਨੇ। ਜਲੰਧਰ 'ਚ ਜ਼ਿਮਨੀ ਚੋਣ ਹੈ ਔਰ ਕੱਲ੍ਹ ਫੇਰ ਭਗਵੰਤ ਮਾਨ ਹੋਰਾਂ ਨੇ ਸਾਫ਼ ਕਰਤਾ ਕਿ ਜਿਹੜਾ ਮੈਂ ਜਲੰਧਰ ਕਿਰਾਏ ਤੇ ਘਰ ਲੈ ਕੇ ਰਹਿਣਾ ਹੈ, ਜੋ ਹੁਕਮ ਲੱਗਿਆ ਪਾਰਟੀ ਵੱਲੋਂ, ਉਹ ਸਿਰਫ ਅਤੇ ਸਿਰਫ ਜ਼ਿਮਨੀ ਚੋਣ ਦੇ ਲਈ ਨਹੀਂ ਹੈ, ਬਲਕਿ ਇਹਨਾਂ ਚੋਣਾਂ ਤੋਂ ਬਾਅਦ ਵੀ ਉਹ ਜਲੰਧਰ ਵਾਲਾ ਘਰ ਹੈ ਜਿਹੜਾ ਉਹ ਰੱਖਣਗੇ। ਇਹਦਾ ਮਤਲਬ ਹੈ ਕਿ ਇਹ ਪਹਿਲੀ ਵਾਰੀ ਹੋਊਗਾ ਜਦੋਂ ਪੰਜਾਬ ਦਾ ਮੁੱਖ ਮੰਤਰੀ, ਜਿਹਦਾ ਘਰ ਚੰਡੀਗੜ੍ਹ ਵੀ ਹੈ ਸਰਕਾਰੀ ਕੋਠੀ, ਸੰਗਰੂਰ 'ਚ ਵੀ ਉਹਨਾਂ ਦਾ ਆਪਣਾ ਮਕਾਨ ਹੈ ਕਿਰਾਏ ਤੇ, ਤੇ ਜਲੰਧਰ 'ਚ ਵੀ ਉਹ ਕਿਰਾਏ ਦਾ ਮਕਾਨ ਲੈ ਕੇ ਰਹਿਣਗੇ। ਇਸੇ ਕਰਕੇ ਮੈਂ ਕਹਿ ਰਿਹਾ ਕਿ ਭਗਵੰਤ ਮਾਨ ਆਪਣੇ ਰੰਗ 'ਚ ਮੁੜ ਕੇ ਆਏ ਨੇ। ਅਸਲ 'ਚ aam aadmi party ਨੇ ਜਿਹੜਾ ਆਤਮ ਨਿਰੀਖਣ ਕੀਤਾ ਹੈ, ਜਿਹੜੀ ਸਵੇ ਪੜਤਾਲ ਕੀਤੀ ਹੈ, ਘੱਟੋ ਘੱਟ ਉਸ ਤੋਂ ਬਾਅਦ ਇਹ ਗੱਲ ਤਾਂ ਸਾਫ਼ ਹੋ ਗਈ ਕਿ aam aadmi party ਭਾਵੇਂ ਤਿੰਨ ਸੀਟਾਂ ਜਿੱਤੀ ਹੈ ਲੋਕ ਸਭਾ ਦੀਆਂ, ਪਰ ਛੱਬੀ ਪਰਸੈਂਟ ਵੋਟ ਸ਼ੇਅਰ aam aadmi party ਕੋਲੇ ਹਾਲੇ ਵੀ ਹੈ। ਔਰ ਇਹ ਜਿਹੜਾ ਛੱਬੀ ਪਰਸੈਂਟ ਵੋਟ ਸ਼ੇਅਰ ਹੈ, ਇਹ ਅਸਲ ਦੇ ਵਿੱਚ ਜ਼ਿਆਦਾਤਰ ਉਹਨਾਂ ਲੋਕਾਂ ਦਾ ਹੈ ਜਿਹੜੇ ਬਹੁਤ ਜਾਗਰੂਕ ਨੇ, ਜਿਹੜੇ ਬਹੁਤ ਜ਼ਰੂਰਤਮੰਦ ਵੀ ਨੇ, ਜਿਹੜੇ ਗਰੀਬ ਭਾਈਚਾਰੇ ਚੋਂ ਵੀ ਨੇ, ਜਿਨ੍ਹਾਂ ਨੇ ਮਹਿਸੂਸ ਕੀਤਾ ਮੁਫਤ ਬਿਜਲੀ ਦਾ ਲਾਭ, ਜਿਨ੍ਹਾਂ ਨੇ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕਾਂ ਦਾ ਫਾਇਦਾ ਮਹਿਸੂਸ ਕੀਤਾ। ਅਸਲ 'ਚ ਇਹ ਪਹਿਲੀ ਵਾਰੀ ਹੋਇਆ ਜਦੋਂ ਪੰਜਾਬ 'ਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਤੇ ਕਿਸੇ ਵੀ ਸਰਕਾਰ ਨੇ ਕੀਤੇ ਗਏ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਹੈ। congress ਨਰਿੰਦਰ modi ਦੀ ਵਿਰੋਧ ਤੇ ਵੋਟ ਲੈ ਰਹੀ ਸੀ, ਭਗਵੰਤ ਮਾਨ ਦੀ ਸਰਕਾਰ ਦੇ ਵਿਰੋਧ ਤੇ ਵੋਟ ਮੰਗ ਰਹੀ ਸੀ। ਔਰ ਭਾਵੇਂ congress ਪਾਰਟੀ ਨੇ ਸਾਲਾਨਾ ਮਹਿਲਾਵਾਂ ਦੇ ਖਾਤੇ 'ਚ ਇੱਕ ਲੱਖ ਰੁਪਏ ਦੀ ਗੱਲ ਕੀਤੀ, ਭਾਵੇਂ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਗੱਲ ਕੀਤੀ, ਇਹ ਵੀ ਇੱਕ ਕਾਰਨ ਸੀ ਜਿਹਦੇ ਕਰਕੇ ਵੋਟ congress ਪਾਰਟੀ ਨੂੰ ਪਈ ਹੈ। ਪਰ congress ਪਾਰਟੀ ਨੂੰ ਜਿਹੜੀ ਵੋਟ ਪਈ ਹੈ, ਉਹ ਵੀ ਛੱਬੀ, ਸਾਢੇ ਛੱਬੀ ਪਰਸੈਂਟ ਪਈ ਹੈ ਔਰ aam aadmi party ਨੂੰ ਵੀ ਲਗਭਗ congress ਦੇ ਮੁਕਾਬਲੇ ਹੀ ਵੋਟ ਪਈ ਹੈ। ਹੁਣ ਅਜਿਹੇ ਹਾਲਾਤਾਂ 'ਚ ਭਗਵੰਤ ਮਾਨ ਦਾ ਆਪਣੇ ਰੰਗ 'ਚ ਮੁੜਨਾ ਲਾਜ਼ਮੀ ਸੀ, ਜਦੋਂ ਜ਼ਮੀਨ ਤੋਂ ਇਹ ਰਿਪੋਰਟਾਂ ਚਲੀਆਂ ਗਈਆਂ ਕਿ ਅਗਰ ਤਮਾਮ ਵਿਰੋਧੀਆਂ ਦੇ ਇਲਜ਼ਾਮਾਂ, ਤਮਾਮ ਐਂਟੀ ਇਨਕੰਬੈਂਸੀ ਦੇ ਇਲਜ਼ਾਮਾਂ, ਇਹਨਾਂ ਦੇ ਬਾਵਜੂਦ ਵੀ ਅਗਰ ਛੱਬੀ ਪਰਸੈਂਟ ਵੋਟ ਪਈ ਹੈ ਲੋਕ ਸਭਾ ਚੋਣਾਂ 'ਚ, ਤੇ ਉਸ ਵੇਲੇ ਪਈ ਹੈ ਜਦੋਂ ਲੋਕ ਦੇਸ਼ ਦੀ ਸਰਕਾਰ ਚੁਣ ਰਹੇ ਸੀ ਔਰ ਸਭ ਨੂੰ ਪਤਾ ਸੀ ਕਿ ਦੇਸ਼ ਦੀ ਸਰਕਾਰ ਜਾਂ ਤਾਂ ਨਰਿੰਦਰ modi ਦਾ ਗੱਠਜੋੜ ਬਣਾਏਗਾ ਜਾਂ ਰਾਹੁਲ ਗਾਂਧੀ ਦਾ। ਸ਼ਾਇਦ ਇਸੇ ਕਰਕੇ, ਕਿਉਂਕਿ ਨਰਿੰਦਰ modi ਦੀ ਵੀ ਐਂਟੀ ਇਨਕੰਬੈਂਸੀ ਸੀ ਔਰ congress ਪਾਰਟੀ ਨੂੰ ਵੋਟਾਂ ਜ਼ਿਆਦਾ ਪਈਆਂ ਸੀਟਾਂ ਦੇ ਰੂਪ 'ਚ, ਸੀਟਾਂ ਸੱਤ ਮਿਲੀਆਂ। ਪਰ ਜਦੋਂ ਵਿਧਾਨ ਸਭਾ ਹਲਕਿਆਂ ਦੀ ਗੱਲ ਕਰਦੇ ਹਾਂ ਤੇ congress ਪਾਰਟੀ ਦੇ ਵੀ ਅਠੱਤੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਹੈ। ਸੋ ਭਾਵ ਕਿ ਭਗਵੰਤ ਮਾਨ ਇੱਕ ਨਵੀਂ ਊਰਜਾ ਦੇ ਨਾਲ ਮੈਦਾਨ 'ਚ ਉਤਰੇ ਨੇ। ਕੱਲ੍ਹ ਹੁਸ਼ਿਆਰਪੁਰ ਗਏ ਸੀ ਮੁੱਖ ਮੰਤਰੀ ਭਗਵੰਤ ਮਾਨ। ਹੁਣ ਸ਼੍ਰੋਮਣੀ ਭਗਤ ਕਬੀਰ ਜੀ ਦੇ ਦੋ ਸੌ ਛੇ ਸੌ ਛੱਬੀਵੇਂ ਜਨਮ ਦਿਹਾੜੇ ਮੌਕੇ ਉਹ ਗਏ ਸੀ ਔਰ ਉਹਨਾਂ ਨੇ ਉੱਥੇ ਇੱਕ ਵਾਰ ਫੇਰ ਆਪਣੇ ਪੁਰਾਣੇ ਰੰਗ 'ਚ ਭਾਸ਼ਣ ਕੀਤਾ। ਸਪਸ਼ਟ ਤੌਰ ਤੇ ਅਕਾਲੀ ਦਲ ਤੇ ਵੀ ਨਿਸ਼ਾਨੇ ਲਾਏ ਔਰ ਸਾਫ਼ ਕਿਹਾ ਕਿ ਅੱਠ ਸੌ ਮੁਹੱਲਾ ਕਲੀਨਿਕਾਂ ਦਾ ਫਾਇਦਾ ਵਿਰੋਧੀਆਂ ਨੇ ਨਹੀਂ ਦੱਸਣਾ। ਉਹਨਾਂ ਨੇ ਸੁਖਬੀਰ ਬਾਦਲ, ਅਕਾਲੀ ਦਲ ਤੇ ਇੱਕ ਵਾਰ ਫੇਰ ਸਿਆਸੀ ਹਮਲਾ ਕੀਤਾ ਕਿ ਸਾਡੇ ਤੇ ਇਹਨਾਂ ਦੇ ਵਿੱਚ ਇਹੀ ਫਰਕ ਹੈ ਕਿ ਅਸੀਂ ਵਿਕਾਸ ਨੂੰ ਤਰਜੀਹ ਦਿੰਦੇ ਹਾਂ, ਪਹਿਲ ਦੇ ਆਧਾਰ ਤੇ ਅਸੀਂ ਜਿਹੜਾ ਕੁਝ ਲੋਕਾਂ ਲਈ ਕੀਤਾ ਉਹਦੇ ਤੇ ਆ ਕੇ ਡਟ ਗਏ ਹਾਂ। ਔਰ ਫਿਰ ਭਗਵੰਤ ਮਾਨ ਨੇ ਜਿਹੜਾ ਐਲਾਨ ਕੀਤਾ ਮੁੱਖ ਮੰਤਰੀ ਦਫ਼ਤਰ ਬਣੂਗਾ। ਹੁਣ ਸਭ ਤੋਂ ਵੱਧ ਜਿਹੜੀ ਖੱਜਲ ਖੁਆਰੀ ਹੈ ਉਹ ਡਿਪਟੀ ਕਮਿਸ਼ਨਰ ਔਰ ਐਸਐਸਪੀ ਦੇ ਦਫ਼ਤਰਾਂ 'ਚ, ਥਾਣਿਆਂ 'ਚ ਲੋਕਾਂ ਦੀ ਹੁੰਦੀ ਹੈ। ਉਹ ਠੀਕ ਹੈ ਥਾਣਿਆਂ 'ਚ ਸਟਾਫ ਘੱਟ ਹੈ, ਪਰ ਡੀਸੀ ਦਫ਼ਤਰਾਂ ਤੇ ਐਸਐਸਪੀ ਦੇ ਜਿਹੜੇ ਮੁੱਖ ਦਫ਼ਤਰ ਨੇ ਉੱਥੇ ਆਮ ਲੋਕਾਂ ਦੀ ਖੱਜਲ ਖੁਆਰੀ ਕਿਉਂ ਹੋਵੇ? ਦਸ ਹਜ਼ਾਰ ਬਦਲੀਆਂ ਔਰ ਅਫਸਰਾਂ ਨੂੰ ਨਿਰਦੇਸ਼ ਕਿ ਤੁਸੀਂ ਦੁਪਹਿਰ ਦੇ ਵੇਲੇ ਪੁਲਿਸ ਦੇ ਸਾਰੇ ਅਫਸਰਾਂ ਨੇ ਥਾਣਿਆਂ 'ਚ ਬਹਿਣਾ ਹੈ। ਇਹਦੇ ਨਾਲ ਨਾਲ ਹੁਣ ਹਰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਬਣੇਗਾ। ਮੁੱਖ ਮੰਤਰੀ ਦੇ ਉਸ ਦਫ਼ਤਰ 'ਚ ਲੋਕ ਕੰਮ ਕਰਾਉਣ ਜਾਣਗੇ। ਜਦੋਂ ਲੋਕ ਡੀਸੀ ਦੇ ਦਫ਼ਤਰ ਜਾਂਦੇ ਨੇ ਤੇ ਕਈ ਵਾਰੀ ਡਿਪਟੀ ਕਮਿਸ਼ਨਰਾਂ ਦੇ ਦਫ਼ਤਰ 'ਚ ਵੜਨ ਨਹੀਂ ਦਿੱਤਾ ਜਾਂਦਾ ਬਜ਼ੁਰਗਾਂ ਨੂੰ, ਵੱਡੀਆਂ ਲਾਈਨਾਂ ਬਣੀਆਂ ਹੁੰਦੀਆਂ ਨੇ। ਸਰਕਾਰੀ ਮੁਲਾਜ਼ਮ ਨੇ ਜਿਹੜੇ ਬਾਬੂ ਨੇ, ਭਾਵੇਂ ਉਹ ਡੀਸੀ ਨੇ ਭਾਵੇਂ ਹੋਰ ਨੇ, ਉਹਨਾਂ ਦੇ ਅੱਜਕੱਲ੍ਹ ਕੈਂਪ ਆਫਿਸ ਵੀ ਬਣੇ ਹੁੰਦੇ ਨੇ, ਉਹਨਾਂ ਦਾ ਜਦੋਂ ਦਿਲ ਕਰਦਾ ਦਫ਼ਤਰ ਆਉਂਦੇ ਨੇ, ਨਹੀਂ ਤਾਂ ਕਹਿ ਦਿੰਦੇ ਨੇ ਜੀ ਸਾਹਿਬ ਕੈਂਪ ਆਫਿਸ ਬੈਠੇ ਨੇ, ਮਤਲਬ ਜਿੱਥੇ ਉਹਨਾਂ ਦਾ ਘਰ ਹੈ ਉੱਥੇ ਹੀ ਦਫ਼ਤਰ ਬਣਿਆ ਹੁੰਦਾ ਹੈ। ਹੁਣ ਕੈਂਪ ਆਫਿਸ ਦਾ ਰਿਵਾਜ ਵੀ ਭਗਵੰਤ ਮਾਨ ਖਤਮ ਕਰਨ ਵਾਲੇ ਨੇ। ਹੁਣ ਜਦੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਇੱਕ ਦਫ਼ਤਰ ਬਣ ਜਾਣਾ ਹੈ ਮੁੱਖ ਮੰਤਰੀ ਦਾ, ਤੇ ਉੱਥੇ ਐਮਐਲਏ ਵੀ ਆਉਣਗੇ, ਪਾਰਟੀ ਦੇ ਹੋਰ ਲੀਡਰ ਵੀ ਆਉਣਗੇ ਔਰ ਆਮ ਲੋਕ ਜਦੋਂ ਉੱਥੇ ਕੰਮ ਕਰਾਉਣ ਆਉਣਗੇ ਤੇ ਉੱਥੇ ਫਿਰ ਇੱਕ ਤਰਤੀਬ ਬਣੇਗੀ ਕੰਮ ਦੀ ਔਰ ਫਿਰ ਡਿਪਟੀ ਕਮਿਸ਼ਨਰ ਨੂੰ ਪਹਿਲ ਦੇ ਆਧਾਰ ਤੇ ਉਹ ਕੰਮ ਕਰਨੇ ਪੈਣੇ, ਕਿਉਂਕਿ ਜਦ ਤੱਕ ਹਲਕੇ ਦੇ ਐਮਐਲਏ, aam aadmi ਪਾਰਟੀ ਦੇ ਵੱਡੇ ਲੀਡਰ ਉੱਥੇ ਬਹਿਣਗੇ, ਮੈਨੂੰ ਨਹੀਂ ਲੱਗਦਾ ਕਿ ਡਿਪਟੀ ਕਮਿਸ਼ਨਰ ਆਪਣਾ ਦਫ਼ਤਰ ਛੱਡ ਕੇ ਜਾਊਗਾ। ਸੋ ਇੱਕ ਤਰੀਕੇ ਨਾਲ ਇਹ ਵਿਵਸਥਾ ਜਿਹੜੀ ਹੈ ਮੈਨੂੰ ਲੱਗਦਾ ਹੈ ਸਾਡੇ ਅਫਸਰਾਂ ਨੂੰ ਜ਼ਿਆਦਾ ਜਵਾਬਦੇਹ ਬਣਾਏਗੀ ਔਰ ਇਹਦਾ ਮੈਨੂੰ ਲੱਗਦਾ ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਏਗਾ। ਬਾਕੀ ਜਿਵੇਂ ਜਿਵੇਂ ਸਮਾਂ ਅੱਗੇ ਵਧੇਗਾ ਇਹ ਤਜਰਬਾ ਸਾਹਮਣੇ ਆਏਗਾ ਤੇ ਇਹਦੇ ਤੇ ਹੋਰ ਗੱਲ ਹੈ ਜਿਹੜੀ ਉਹ ਵੀ ਜਿਹੜੀ ਹੈ ਨਿਸ਼ਚਿਤ ਤੌਰ ਤੇ ਕੀਤੀ ਜਾਏਗੀ। ਪਰ ਜੇ ਮੈਂ ਗੱਲ ਕਰਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਦੌਰਾ ਹੈ ਕੱਲ੍ਹ ਦਾ ਹੁਸ਼ਿਆਰਪੁਰ ਦਾ, ਉਹਦੇ 'ਚ ਉਹਨਾਂ ਨੇ ਸਾਫ਼ ਤੌਰ ਤੇ ਜ਼ਿਮਨੀ ਚੋਣਾਂ ਦੀ ਵੀ ਗੱਲ ਕੀਤੀ ਜਦੋਂ ਉਹ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ ਔਰ ਜਲੰਧਰ ਦੀ ਜ਼ਿਮਨੀ ਚੋਣ 'ਚ ਜਿਹੜਾ ਉਹਨਾਂ ਨੇ ਕਿਹਾ ਕਿ ਮੈਂ ਘਰ ਲੈ ਕੇ ਰਹੂੰਗਾ, ਇਹਦੇ ਨਾਲ ਜਲੰਧਰ ਦੇ ਵਿੱਚ ਆਮ ਲੋਕਾਂ ਦਾ ਮੁੱਖ ਮੰਤਰੀ ਦੇ ਨਾਲ ਰਾਬਤਾ ਬਣੇਗਾ ਔਰ ਕਿਸੇ ਵੀ ਜ਼ਿਲ੍ਹੇ ਦੇ ਲੋਕ ਜਦੋਂ ਮੁੱਖ ਮੰਤਰੀ ਨਾਲ ਰਾਬਤੇ ਚ ਆਉਂਦੇ ਨੇ ਤੇ ਨਿਸ਼ਚਿਤ ਤੌਰ ਤੇ ਉਹਦੇ ਨਾਲ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹਨਾਂ ਦੇ ਵਿੱਚ ਜ਼ਿਆਦਾ ਚੰਗੇ ਨਤੀਜਿਆਂ ਦੀ ਗੁੰਜਾਇਸ਼ ਬਣਦੀ ਹੈ। ਹੁਣ ਜਲੰਧਰ ਦੇ ਲੋਕ ਕਿੰਨਾ ਕੁ ਰਾਬਤਾ ਮੁੱਖ ਮੰਤਰੀ ਨਾਲ ਬਣਾਉਂਦੇ ਨੇ, ਇਹਦਾ ਵੀ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗ ਜਾਣਾ। ਪਰ ਜਿਹੜੀ ਜਲੰਧਰ ਦੀ ਜ਼ਿਮਨੀ ਚੋਣ ਹੈ, ਜਿਵੇਂ ਤੁਹਾਡਾ ਜਿਵੇਂ ਪਹਿਲਾ ਸਵਾਲ ਹਰ ਕੋਈ ਕਰਦਾ ਕਿ ਜਲੰਧਰ ਦੀ ਜ਼ਿਮਨੀ ਚੋਣ 'ਚ ਕੀ ਬਣੂ, ਮੈਨੂੰ ਲੱਗਦਾ ਜਲੰਧਰ ਦੀ ਜ਼ਿਮਨੀ ਚੋਣ 'ਚ ਬੜਾ ਦਿਲਚਸਪ ਮੁਕਾਬਲਾ ਹੋਣਾ ਹੈ। ਔਰ ਕੱਲ aam aadmi ਪਾਰਟੀ ਦੇ ਲੀਡਰਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਜਲੰਧਰ ਨੂੰ ਲੈ ਕੇ ਆਪਣਾ ਏਜੰਡਾ ਪੇਸ਼ ਕੀਤਾ। ਮੰਤਰੀ ਕੁਲਦੀਪ ਧਾਲੀਵਾਲ, ਮਹਿੰਦਰ ਭਗਤ ਜਿਹੜੇ ਕੈਂਡੀਡੇਟ ਵੀ ਨੇ aam aadmi ਪਾਰਟੀ ਦੇ ਔਰ ਸਾਬਕਾ ਲੀਡਰ ਸੀ bjp ਦੇ, ਸੋ ਉਹ ਵੀ ਇੱਕ ਮਜ਼ਬੂਤ ਕੈਂਡੀਡੇਟ ਦੇ ਤੌਰ ਤੇ ਜਲੰਧਰ 'ਚ ਵਿਚਰ ਰਹੇ ਨੇ। ਬਾਕੀ ਮੁਕਾਬਲਾ ਹੋਣਾ ਹੈ ਚਰਨਜੀਤ ਚੰਨੀ ਦੀ ਪਾਰਟੀ ਦੇ ਕੈਂਡੀਡੇਟ ਬੀਬੀ surinder kaur, Akali Dal ਵੱਲੋਂ ਸੁਰਜੀਤ ਕੌਰ, ਮਹਿੰਦਰ ਭਗਤ ਔਰ bjp ਦੇ ਜਿਹੜੇ ਜਿਹੜੇ ਕੈਂਡੀਡੇਟ ਨੇ ਸ਼ੀਤਲ ਅੰਗੁਰਾਲ ਔਰ ਬਸਪਾ ਦੇ ਉਮੀਦਵਾਰ ਜਿਹੜੇ ਨੇ ਉਹ ਵੀ ਬੜੇ ਮੁਕਾਬਲੇ ਦੇ ਵਿੱਚ ਇੱਥੇ ਬਣ ਸਕਦੇ ਨੇ ਇਸ ਜ਼ਿਮਨੀ ਚੋਣ 'ਚ। ਸੋ ਜ਼ਿਮਨੀ ਚੋਣ ਕੰਡੇ ਦੀ ਟੱਕਰ ਰਹੂਗੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਅਸੀਂ ਪਿਛਲੇ ਸਮਿਆਂ ਦੇ ਵਿੱਚ ਵੀ ਦੇਖੀਆਂ ਦੇਖਿਆ ਕਿ ਇਹ ਜ਼ਿਮਨੀ ਚੋਣਾਂ ਨੇ ਜਿਹੜੀਆਂ ਇਹਨਾਂ 'ਚ ਬਹੁਤ ਫਸਵਾਂ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਵਿਰੋਧੀ ਧਿਰਾਂ ਵੱਲੋਂ ਕੀਤੀ ਜਾਂਦੀ ਹੈ। ਸੋ ਵਿਰੋਧੀ ਧਿਰ ਇੱਥੇ ਵੀ ਜ਼ੋਰ ਅਜਮਾਇਸ਼ ਆਪਣੀ ਪੂਰੀ ਲਾਉਣਗੇ। ਔਰ ਜਿਵੇਂ ਹੁਣ ਮੈਂ ਅਕਾਲੀ ਦਲ ਦੀ ਵੀ ਇਸ ਵਕਤ ਜ਼ਰੂਰ ਇੱਕ ਖਬਰ ਸਾਂਝੀ ਕਰਨਾ ਚਾਹੂੰਗਾ। ਅਕਾਲੀ ਦਲ ਦੇ ਸਿਤਾਰੇ ਇਹਨਾਂ ਦਿਨਾਂ ਦੇ ਵਿੱਚ ਗਰਦਿਸ਼ 'ਚ ਨੇ। ਇਸ ਤਰ੍ਹਾਂ ਦੀਆਂ ਮੀਡੀਆ 'ਚ ਰਿਪੋਰਟਾਂ ਆ ਰਹੀਆਂ ਨੇ ਕਿ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਪਰਸੋਂ ਜਲੰਧਰ ਦੇ ਵਿੱਚ ਇੱਕ ਗੁਪਤ ਬੈਠਕ ਕੀਤੀ ਹੈ ਔਰ ਉਹਦੇ ਵਿੱਚ ਕਈ ਸਿਰ ਕੱਢ ਆਗੂ ਅਕਾਲੀ ਦਲ ਦੇ ਮੌਜੂਦ ਸੀ ਔਰ ਉਹਨਾਂ ਸਿਰ ਕੱਢ ਆਗੂਆਂ ਨੇ ਇਹ ਵਿਚਾਰਾਂ ਕੀਤੀਆਂ ਨੇ ਕਿ ਅਗਰ ਸੁਖਬੀਰ ਸਿੰਘ badal ਦੀ ਅਗਵਾਈ ਦੇ ਵਿੱਚ ਅਕਾਲੀ ਦਲ ਮਜ਼ਬੂਤ ਨਹੀਂ ਹੁੰਦਾ ਤੇ ਅਸੀਂ ਕੀ ਕਰੀਏ। ਦੋ ਹਜ਼ਾਰ ਸਤਾਰਾਂ ਚ ਅਕਾਲੀ ਦਲ ਦੀ ਹਾਰ, ਜਦੋਂ ਬੜੀ ਮੁਸ਼ਕਲ ਦੇ ਨਾਲ ਅਕਾਲੀ ਦਲ ਵਿਰੋਧੀ ਧਿਰ 'ਚ ਵੱਡੀ ਪਾਰਟੀ ਬਣਿਆ। ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਸਿਰਫ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ ਔਰ ਦੋ ਹਜ਼ਾਰ ਚੌਵੀ 'ਚ ਅਕਾਲੀ ਦਲ ਕੋਲੇ ਸਿਰਫ ਤੇ ਸਿਰਫ ਇੱਕੋ ਸੀਟ, ਉਹ ਵੀ ਬਠਿੰਡੇ ਦੀ ਆਈ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਇਕੱਠੇ ਹੋ ਕੇ ਲੋਕ ਬੈਠੇ ਅਕਾਲੀ ਦਲ ਦੇ ਕਈ ਲੀਡਰ ਗੁਪਤ meeting ਦੇ ਰੂਪ ਦੇ ਵਿੱਚ, ਹਾਲਾਂਕਿ ਕਈ ਲੋਕ ਕਹਿੰਦੇ ਨੇ ਕਿ ਇਹ meeting ਨਹੀਂ ਸੀ, ਇਹ ਸਹਿਜ ਸੁਭਾਅ ਮੁਲਾਕਾਤ ਹੋ ਗਈ, ਸਹਿਜ ਸੁਭਾਅ ਮੁਲਾਕਾਤ ਹੋ ਗਈ ਕੁਝ ਲੋਕਾਂ ਦੀ, ਲੀਡਰਾਂ ਦੀ, ਕਿਉਂਕਿ ਜਲੰਧਰ 'ਚ ਜ਼ਿਮਨੀ ਚੋਣ ਚੱਲ ਰਹੀ ਹੈ, ਜਲੰਧਰ ਵੈਸਟ 'ਚ, ਇਸ ਕਰਕੇ ਲੀਡਰਾਂ ਦਾ ਆਣਾ ਜਾਣਾ ਉੱਥੇ ਲੱਗਿਆ ਸੀ। ਪਰ ਇਹ ਵੀ ਚਰਚਾਵਾਂ ਨੇ ਕਿ ਕੁਝ ਲੀਡਰਾਂ ਨੇ ਇੱਕ ਦੂਜੇ ਨੂੰ ਟੈਲੀਫੋਨ ਕਰਕੇ ਸੱਦਿਆ ਔਰ ਉਹਨਾਂ ਨੇ ਇਹ ਵਿਉਂਤਬੰਦੀ ਬਣਾਈ, ਇੱਕ ਵਿਚਾਰ ਤੇ ਕੰਮ ਕੀਤਾ ਕਿ ਅਗਰ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ। ਅਕਾਲੀ ਦਲ ਤਕੜਾ ਕਰਨ ਦੇ ਲਈ ਅਗਰ ਪਾਰਟੀ ਦੇ ਵਿੱਚ ਲੀਡਰਸ਼ਿਪ ਤਬਦੀਲੀ ਦੀ ਜਿਹੜੀ ਮੰਗ ਹੈ ਅਗਰ ਪਿਛਲੇ ਸਮਿਆਂ 'ਚ ਨਹੀਂ ਮੰਨੀ ਗਈ ਤੇ ਹੁਣ ਕੀ ਪਾਰਟੀ 'ਚ ਲੀਡਰਸ਼ਿਪ ਤਬਦੀਲੀ ਦੀ ਗੱਲ ਅੱਗੇ ਵਧਾਉਣ ਦੀ ਲੋੜ ਹੈ, ਜਾਂ ਪਾਰਟੀ ਦੇ ਵਿੱਚ ਰਹਿ ਕੇ ਕਿਵੇਂ ਅਕਾਲੀ ਦਲ ਨੂੰ ਤਕੜਾ ਕਰਨਾ ਹੈ ਤੇ ਲੀਡਰਸ਼ਿਪ ਤਬਦੀਲੀ ਦੀ ਮੰਗ ਨੂੰ ਵੀ ਉਭਾਰਨਾ ਹੈ ਤਾਂ ਕਿ ਪਾਰਟੀ ਦੇ ਅਨੁਸ਼ਾਸਨ 'ਚ ਵੀ ਰਿਹਾ ਜਾਵੇ ਔਰ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਵੀ ਲਿਆਂਦਾ ਜਾਵੇ। ਹੁਣ ਪਿੱਛੇ ਜਿਹੇ ਕੋਰ ਕਮੇਟੀ ਦੀ ਬੈਠਕ ਵੀ ਹੋਈ, ਉਹਦੇ ਵਿੱਚ ਕਿਸੇ ਨੇ ਵੀ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਨਹੀਂ ਮੰਗਿਆ, ਇਸ ਤਰ੍ਹਾਂ ਦੀਆਂ ਖਬਰਾਂ ਬਾਹਰ ਆਈਆਂ ਨੇ। ਅਗਰ ਉਸ ਵੇਲੇ ਅਸਤੀਫਾ ਨਹੀਂ ਮੰਗਿਆ ਔਰ ਆਮ ਸਮੇਂ ਦੇ ਵਿੱਚ ਵੀ ਇੱਕ ਅੱਧੇ ਲੀਡਰ ਤੋਂ ਬਿਨਾਂ ਕਿਸੇ ਨੇ ਖੁੱਲ੍ਹ ਕੇ ਸੁਖਬੀਰ ਬਾਦਲ ਦਾ ਅਸਤੀਫਾ ਨਹੀਂ ਮੰਗਿਆ, ਅਜਿਹੇ ਹਾਲਾਤਾਂ 'ਚ ਜਦੋਂ ਕਈ ਸੀਨੀਅਰ ਲੀਡਰ, ਭਾਵੇਂ ਉਹ ਸੁਖਦੇਵ ਸਿੰਘ ਢੀਂਡਸਾ ਨੇ, ਬੀਬੀ ਜਗੀਰ ਕੌਰ ਨੇ, ਗਾਹੇ ਬਗਾਹੇ ਇਹ ਬਿਆਨ ਦਿੰਦੇ ਰਹਿੰਦੇ ਨੇ ਕਿ ਅਕਾਲੀ ਦਲ ਮੁੜ ਲੀਹਾਂ ਤੇ ਲਿਆਉਣ ਦੇ ਲਈ ਸਾਨੂੰ ਵੱਡੇ ਫੈਸਲੇ ਕਰਨੇ ਪੈਣੇ ਆ। ਜਦੋਂ ਬੀਬੀ ਜਗੀਰ ਕੌਰ ਅਕਾਲੀ ਦਲ ਤੋਂ ਵੱਖ ਹੋਏ, ਸੁਖਦੇਵ ਢੀਂਡਸਾ ਵੱਖ ਹੋਏ, ਉਦੋਂ ਇਹ ਮੰਗ ਸੀ ਕਿ ਅਗਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ, ਕੋਈ ਨਵਾਂ ਪ੍ਰਧਾਨ ਆਵੇ ਤੇ ਅਸੀਂ ਅਕਾਲੀ ਦਲ ਨੂੰ ਨਵੇਂ ਸਿਰਿਓਂ ਤਕੜਾ ਕਰੀਏ। ਪਰ ਹੌਲੀ ਹੌਲੀ ਖੁੱਲ੍ਹ ਕੇ ਮੰਗ ਕਰਨ ਵਾਲੇ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਲੀਡਰ ਖੁਦ ਕਮਜ਼ੋਰ ਪੈ ਗਏ। ਹੁਣ ਜਦੋਂ ਸੁਖਦੇਵ ਸਿੰਘ ਢੀਂਡਸਾ ਵਾਪਸ ਵੀ ਆਏ ਅਕਾਲੀ ਦਲ ਦੇ ਵਿੱਚ, ਉਹਨਾਂ ਨੇ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸਵੀਕਾਰ ਕੀਤਾ। ਪਰ ਕੀ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਵਰਗੇ ਵੱਡੇ ਲੀਡਰ ਕੀ ਖੁੱਲ੍ਹ ਕੇ ਇਹ ਮੰਗ ਕਰਨਗੇ ਕਿ ਅਸੀਂ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਤਬਦੀਲੀ ਚਾਹੁੰਦੇ ਹਾਂ? ਹਜੇ ਤੱਕ ਇਹ ਮੰਗ ਨਹੀਂ ਹੋਈ। ਪਰ ਜਿਹੜੀ ਗੁਪਤ meeting ਹੈ ਉਹਦੇ ਬਾਰੇ ਚਰਚਾਵਾਂ ਨੇ ਕਿ ਗੁਪਤ meeting 'ਚ ਇਹਨਾਂ ਗੱਲਾਂ ਤੇ ਵਿਚਾਰ ਕੀਤਾ ਗਿਆ ਕਿ ਅਗਰ ਪਾਰਟੀ ਦੀ ਹਾਈ ਕਮਾਂਡ ਲੀਡਰਸ਼ਿਪ ਤਬਦੀਲੀ ਲਈ ਤਿਆਰ ਨਹੀਂ ਹੁੰਦੀ ਤੇ ਸੀਨੀਅਰ ਲੀਡਰਸ਼ਿਪ ਨੂੰ ਕਿਵੇਂ ਸਮਝਾਇਆ ਜਾਵੇ, ਔਰ ਅਗਰ ਫਿਰ ਵੀ ਸੀਨੀਅਰ ਲੀਡਰਸ਼ਿਪ ਨਹੀਂ ਸਮਝਦੀ ਤੇ ਫਿਰ ਕੀ ਰਣਨੀਤੀ ਹੋਣੀ ਚਾਹੀਦੀ ਹੈ। ਚਰਚਾਵਾਂ ਇੱਥੋਂ ਤੱਕ ਵੀ ਨੇ ਕਿ ਅਗਲੇ ਦਿਨਾਂ ਦੇ ਵਿੱਚ ਇੱਕ ਹੋਰ ਗੁਪਤ meeting ਹੋ ਸਕਦੀ ਹੈ। ਹੋ ਸਕਦਾ ਉਸ ਗੁਪਤ meeting ਨੂੰ ਖੁੱਲ੍ਹੀ meeting ਦਾ ਨਾਂ ਦੇ ਦਿੱਤਾ ਜਾਵੇ ਤਾਂ ਕਿ ਪਤਾ ਲੱਗੇ ਕਿ ਇਸ meeting 'ਚ ਜਿੰਨੇ ਕੁ ਲੋਕ ਆਏ, ਉਹਦੀਆਂ ਗੁਪਤ ਖਬਰਾਂ ਬਾਕੀ ਲੀਡਰਾਂ ਕੋਲੇ ਜਾਣ ਤੋਂ ਬਾਅਦ ਉਹ ਕਿੰਨੇ ਕੁ ਤਿਆਰ ਹੁੰਦੇ ਨੇ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਤਬਦੀਲੀ ਜਾਂ ਵਿਵਸਥਾ ਤਬਦੀਲੀ ਦੇ ਲਈ। ਅਗਰ ਕੋਈ ਖੁੱਲ੍ਹੀ meeting ਸੱਦੀਏ ਤੇ ਕਿੰਨੇ ਕੁ ਲੋਕ ਉਸ ਖੁੱਲ੍ਹੀ meeting 'ਚ ਆਉਂਦੇ ਨੇ। ਇਹ ਸਾਰੀਆਂ ਸੰਭਾਵਨਾਵਾਂ ਦੇ ਉੱਪਰ ਉਹ ਲੋਕ ਜਿਹੜੇ ਇਸ ਗੁਪਤ meeting 'ਚ ਗਏ, ਆਪਸ 'ਚ ਟੈਲੀਫੋਨ ਤੇ ਚਰਚਾਵਾਂ ਕਰ ਰਹੇ ਨੇ, ਮੀਡੀਆ ਦੇ ਕੁਝ ਪੱਤਰਕਾਰਾਂ ਨਾਲ ਚਰਚਾਵਾਂ ਕਰ ਰਹੇ ਨੇ। ਹਾਲਾਂਕਿ ਖੁੱਲ੍ਹ ਕੇ ਸਾਰੀਆਂ ਗੱਲਾਂ ਤਾਂ meeting ਦੀਆਂ ਬਾਹਰ ਨਹੀਂ ਆਈਆਂ, ਪਰ ਜਿਹੜੀਆਂ ਮੀਡੀਆ 'ਚ ਰਿਪੋਰਟ ਹੋ ਰਹੀਆਂ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਵਿਉਂਤਬੰਦੀ ਕੀਤੀ ਗਈ, ਅਕਾਲੀ ਦਲ bjp ਨਾਲ ਸਮਝੌਤਾ ਨਹੀਂ ਕਰੇਗਾ, ਇਹ ਵੀ ਗੱਲ ਤੁਰੀ ਉਸ meeting 'ਚ। ਭਾਵੇਂ ਕੁਝ ਲੋਕ ਉਸ meeting 'ਚ ਅਜਿਹੇ ਸੀ ਜਿਹੜੇ bjp ਨਾਲ ਸਮਝੌਤੇ ਦੇ ਕੋਈ ਵੱਡੇ ਵਿਰੋਧੀ ਨਹੀਂ ਹੈ ਪਿਛਲੇ ਸਮਿਆਂ 'ਚ, ਪਰ ਇਸ ਵੇਲੇ ਉਹ ਇਹ ਮੰਨ ਰਹੇ ਨੇ ਕਿ ਅਗਰ ਅਸੀਂ bjp ਨਾਲ ਸਮਝੌਤੇ ਵਾਲੇ ਪਾਸੇ ਕੋਈ ਗੱਲ ਤੋਰੀ ਤੇ ਫਿਰ ਸਾਡੇ ਤੇ ਠੱਪਾ ਲਗਾਇਆ ਜਾਏਗਾ ਕਿ ਇਹ bjp ਨਾਲ ਰਲੇ ਹੋਏ ਸੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਸੋ ਇਹ ਵਿਚਾਰ ਵੀ ਉਸ meeting 'ਚ ਆਇਆ ਕਿ ਕੁਝ ਸਮੇਂ ਲਈ bjp ਨਾਲ ਕਿਸੇ ਵੀ ਤਰ੍ਹਾਂ ਦੇ ਸਬੰਧ ਜਾਂ ਸਮਝੌਤੇ ਦੀ ਗੱਲ ਨੂੰ ਮੁੱਢੋਂ ਰੱਦ ਕੀਤਾ ਜਾਵੇ, ਭਵਿੱਖ 'ਚ ਇਹਦੇ ਤੇ ਫੈਸਲਾ ਕੀਤਾ ਜਾਊਗਾ ਅਗਰ ਕੋਈ ਇਸ ਤਰ੍ਹਾਂ ਦੀ ਜ਼ਰੂਰਤ ਜਾਂ ਲੋੜ ਮਹਿਸੂਸ ਹੁੰਦੀ ਹੈ। ਬਾਕੀ ਇਹ ਦੇਖਣਾ ਬੜਾ ਦਿਲਚਸਪ ਰਹੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਦਾ ਹੁਣ ਪ੍ਰਤੀਕਰਮ ਕੀ ਰਹਿੰਦਾ ਹੈ। ਕੀ ਸੁਖਬੀਰ ਸਿੰਘ ਬਾਦਲ ਇਸ ਕਥਿਤ ਗੁਪਤ meeting ਤੇ, ਜਿਹਦੇ ਬਾਰੇ ਮੀਡੀਆ 'ਚ ਰਿਪੋਰਟਾਂ ਆ ਰਹੀਆਂ ਨੇ, ਕੀ ਸੁਖਬੀਰ ਸਿੰਘ ਬਾਦਲ ਕੋਈ ਜਵਾਬ ਦੇਣਗੇ? ਕੀ ਸੁਖਬੀਰ ਸਿੰਘ ਬਾਦਲ ਆਪਣੇ ਵੱਲੋਂ ਇਸ meeting ਦੇ ਉੱਪਰ ਕੋਈ ਟਿੱਪਣੀ ਕਰਨਗੇ? ਇਹ ਗੱਲਾਂ ਆਉਂਦੇ ਸਮੇਂ ਦੇ ਵਿੱਚ ਬੜੀਆਂ ਦਿਲਚਸਪ ਰਹਿਣ ਵਾਲੀਆਂ ਨੇ, ਕਿਉਂਕਿ ਅਕਾਲੀ ਸਿਆਸਤ ਮੋੜਾ ਖੱਟ ਸਕਦੀ ਹੈ। ਉਂਝ ਜੇ ਅਸੀਂ ਪਿਛਲਾ ਸਮਾਂ ਵੇਖੀਏ ਤੇ ਕਈ ਵਾਰੀ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਦੇ ਖਿਲਾਫ ਚੁਣੌਤੀ ਉੱਠੀ ਹੈ। ਪ੍ਰਕਾਸ਼ ਸਿੰਘ ਬਾਦਲ ਔਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਵਿਚਾਲੇ ਵੀ ਇੱਕ ਵਾਰੀ ਮੁੱਦਿਆਂ ਨੂੰ ਲੈ ਕੇ, ਸੱਤਾ ਨੂੰ ਲੈ ਕੇ ਜ਼ੋਰ ਅਜਮਾਇਸ਼ ਹੋਈ ਸੀ, ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਣੀ ਵੱਖਰੀ ਪਾਰਟੀ ਸਰਬ ਹਿੰਦ ਅਕਾਲੀ ਦਲ ਬਣਾਈ ਸੀ। ਭਾਵੇਂ ਸਰਬ ਹਿੰਦ ਅਕਾਲੀ ਦਲ ਸੀਟਾਂ ਨਹੀਂ ਜਿੱਤ ਸਕੀ, ਵੋਟ ਪਰਸੈਂਟੇਜ ਜ਼ਿਆਦਾ ਨਹੀਂ ਹਾਸਲ ਕਰ ਸਕੀ, ਪਰ ਸ਼੍ਰੋਮਣੀ ਅਕਾਲੀ ਦਲ ਸਰਬ ਹਿੰਦ ਅਕਾਲੀ ਦਲ ਦੇ ਗਠਨ ਕਰਕੇ ਸੱਤਾ ਤੋਂ ਬਾਹਰ ਹੋ ਗਿਆ ਸੀ। ਔਰ ਇੱਕ ਵਾਰ ਫੇਰ ਜਦੋਂ ਲੱਗਿਆ ਦੋਵੇਂ ਧਿਰਾਂ ਨੂੰ ਤੇ ਗੱਠਜੋੜ ਦੁਬਾਰਾ ਹੋਇਆ, ਸਾਂਝ ਪਈ, ਏਕਤਾ ਪਈ ਜਥੇਦਾਰ ਗੁਰਚਰਨ ਸਿੰਘ ਟੌਹੜਾ ਔਰ ਪ੍ਰਕਾਸ਼ ਸਿੰਘ ਬਾਦਲ ਦੇ ਵਿਚਾਲੇ, ਔਰ ਦੁਬਾਰਾ ਫੇਰ ਅਕਾਲੀ ਦਲ ਸੱਤਾ 'ਚ ਆਇਆ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਇਸ ਵਕਤ ਵੱਖਰੀ ਸੁਰ ਰੱਖ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਕੁਝ ਅਜਿਹੀਆਂ ਗੱਲਾਂ ਪਿਛਲੇ ਸਮਿਆਂ 'ਚ ਅਕਾਲੀ ਦਲ ਨੇ ਕੀਤੀਆਂ ਨੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਸੀ। ਵਿਚਾਰ ਇਸ meeting ਦੇ ਵਿੱਚ ਕਹਿੰਦੇ ਇਸ ਤਰ੍ਹਾਂ ਦੇ ਵੀ ਹੋਏ ਹੈ ਕਿ ਕਈ ਵਾਰ ਮਾਫੀ ਮੰਗਣ ਦੀ ਗੱਲ ਵੀ ਤੁਰੀ ਹੈ, ਪਰ ਕੀ ਮਾਫੀ ਮੰਗਣ ਦਾ ਢੰਗ ਅਜਿਹਾ ਹੋਵੇ ਜਿਹਦੇ ਨਾਲ ਲੋਕ ਭਰੋਸਾ ਕਰ ਸਕਣ ਕਿ ਹੁਣ ਅਕਾਲੀ ਦਲ ਦੇ ਲੀਡਰ ਬਿਲਕੁਲ ਦਿਲੋਂ ਆਪਣੀਆਂ ਭੁੱਲਾਂ ਬਖਸ਼ਾਉਣਾ ਚਾਹੁੰਦੇ ਨੇ, ਆਪਣੀਆਂ ਭੁੱਲਾਂ ਲਈ ਮਾਫੀ ਮੰਗ ਰਹੇ ਨੇ ਤੇ ਮੁੜ ਭਰੋਸਾ ਜਤਾਉਣ ਲੋਕਾਂ ਦੇ ਵਿੱਚ। ਇਸ ਤਰ੍ਹਾਂ ਦੀ ਵਕਾਲਤ ਹੋ ਰਹੀ ਸੀ ਇਸ meeting 'ਚ ਕਿ ਲੋਕਾਂ 'ਚ ਘੱਟੋ ਘੱਟ ਇਸ ਤਰੀਕੇ ਨਾਲ ਅਸੀਂ ਜਾਈਏ ਕਿ ਲੋਕ ਸਾਡੀਆਂ ਗੱਲਾਂ ਤੇ ਭਰੋਸਾ ਕਰਨ ਕਿ ਹੁਣ ਇਹ ਪੰਜਾਬ ਦੇ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ, ਧਾਰਮਿਕ ਮੁੱਦਿਆਂ ਤੇ ਸਮਝੌਤਾ ਨਹੀਂ ਕਰਨਗੇ ਤੇ ਸਟੈਂਡ ਲੈ ਕੇ ਅੱਗੇ ਵਧਣਗੇ, ਕਿਉਂਕਿ ਪਿਛਲੇ ਸਮਿਆਂ 'ਚ ਅਕਾਲੀ ਦਲ ਨੇ ਬਹੁਤ ਸਾਰੇ ਅਜਿਹੇ ਮੌਕੇ ਗਵਾਏ ਨੇ ਜਦੋਂ ਅਕਾਲੀ ਦਲ ਸੱਤਾ 'ਚ ਸੀ ਤੇ ਉਹ ਪੰਜਾਬ ਦੇ ਮੁੱਦਿਆਂ ਤੇ, ਧਾਰਮਿਕ ਜਾਂ ਪੰਥਕ ਮੁੱਦਿਆਂ ਤੇ ਉਹ ਕਾਮਯਾਬੀ ਨਹੀਂ ਦਵਾ ਸਕਿਆ ਪੰਜਾਬ ਨੂੰ। ਸੋ ਇਸ ਕਰਕੇ ਇਸ ਵਾਰ ਇਹ ਵੀ ਵਿਚਾਰ ਮੀਟਿੰਗਾਂ ਦੇ ਵਿੱਚ ਹੋ ਰਿਹਾ ਕਿ ਲੋਕਾਂ 'ਚ ਪ੍ਰਭਾਵ ਕਿਵੇਂ ਜਾਵੇ ਕਿ ਅਕਾਲੀ ਦਲ ਪੰਜਾਬ ਪ੍ਰਤੀ ਗੰਭੀਰ ਹੈ ਔਰ ਸੱਤਾ ਦਾ ਲਾਲਚੀ ਨਹੀਂ ਹੈ। ਹੁਣ ਇਹ ਬਹੁਤ ਹੀ ਦਿਲਚਸਪ ਮੋੜ ਤੇ ਅਕਾਲੀ ਸਿਆਸਤ ਪਹੁੰਚੀ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਅਗਰ ਲੀਡਰਾਂ ਨੇ ਜਿਹੜੀ meeting ਕੀਤੀ ਸੀ ਉਹਦੇ ਬਾਰੇ ਆਉਂਦੇ ਦਿਨਾਂ 'ਚ ਲੀਡਰਾਂ ਨੇ ਸਾਰਵਜਨਿਕ ਤੌਰ ਤੇ ਸਵੀਕਾਰ ਕੀਤਾ ਕਿ ਹਾਂ ਅਸੀਂ meeting ਕੀਤੀ ਸੀ, ਉਸ meeting ਦਾ ਏਜੰਡਾ ਆ ਸੀ, ਅਗਰ ਕੋਈ ਪ੍ਰੈਸ ਨੋਟ ਵੀ ਜਾਰੀ ਕਰਦੇ ਨੇ ਤੇ ਅਗਲੀ meeting ਦਾ ਐਲਾਨ ਕਰਦੇ ਨੇ, ਤੇ ਫਿਰ ਨਿਸ਼ਚਿਤ ਤੌਰ ਤੇ ਅਗਲੀ meeting 'ਚ ਹੋਰ ਲੀਡਰ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਦਾ ਹਿੱਸਾ ਬਣ ਸਕਦੇ ਨੇ। ਪਰ ਅਗਰ ਗੁਪਤ meeting ਕਰਨ ਵਾਲਿਆਂ ਦੀ ਗਿਣਤੀ ਛੋਟੀ ਰਹੀ ਤੇ ਫਿਰ ਮੈਨੂੰ ਲੱਗਦਾ ਉਹ ਇੱਕ ਧੜੇ ਦੇ ਤੌਰ ਦੇ ਉੱਤੇ ਹੀ ਸਿਮਟ ਕੇ ਰਹਿ ਜਾਣਗੇ, ਕਿਉਂਕਿ ਸੁਖਬੀਰ ਸਿੰਘ badal ਦੇ ਨਾਲ ਵੀ ਵੱਡੀ ਗਿਣਤੀ ਦੇ ਵਿੱਚ ਭਾਵੇਂ ਵਰਕਿੰਗ ਕਮੇਟੀ ਮੈਂਬਰ ਨੇ, ਭਾਵੇਂ ਕੋਰ ਕਮੇਟੀ ਮੈਂਬਰ ਨੇ ਤੇ ਭਾਵੇਂ ਅਕਾਲੀ ਦਲ ਦੇ ਡੈਲੀਗੇਟ ਮੈਂਬਰ ਨੇ। ਸੋ ਸੁਖਬੀਰ ਸਿੰਘ badal ਦੀ ਜਿਹੜੀ ਤਾਕਤ ਹੈ ਉਹਨੂੰ ਵੀ ਅਸੀਂ ਘੱਟ ਨਹੀਂ ਜਾਣ ਸਕਦੇ, ਨਾ ਉਹਨੂੰ ਘੱਟ ਸਮਝ ਸਕਦੇ ਹਾਂ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਅਗਲੇ ਕੁਝ ਦਿਨ ਅਕਾਲੀ ਸਿਆਸਤ ਦੇ ਵਿੱਚ ਬਹੁਤ ਹੈਰਾਨੀ ਪੈਦਾ ਕਰਨ ਵਾਲੇ ਦਿਲ ਦਿਨ ਹੋਣਗੇ। ਔਰ ਹੁਣ ਇੱਕ ਖਬਰ ਹੋਰ ਬੜੀ ਮਹੱਤਵਪੂਰਨ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ, ਔਰਤ, ਜਿਹੜੀ ਕਿ ਯੋਗ ਨੂੰ ਪ੍ਰਮੋਟ ਕਰਨ ਵਾਲੀ ਕੁੜੀ ਪ੍ਰਤੀਤ ਹੁੰਦੀ ਹੈ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਉਹਦੀਆਂ ਤਸਵੀਰਾਂ ਦੇਖਦੇ ਹਾਂ। ਯੋਗਾ ਦਿਹਾੜੇ ਮੌਕੇ ਉਸ ਔਰਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ ਇੱਕ ਯੋਗ ਆਸਨ, ਸ਼ੀਰਸ਼ ਆਸਨ ਉਹਨੂੰ ਕਹਿੰਦੇ ਨੇ, ਉਹ ਕਰਕੇ ਉਹਦੀ ਤਸਵੀਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਪਾਈ, ਜਿਹੜੀ ਵਾਇਰਲ ਹੋਈ ਔਰ ਉਹਦਾ ਬਹੁਤ ਬੁਰਾ ਮਨਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਮੈਨੂੰ ਲੱਗਦਾ ਹੈ ਅਜਿਹੇ ਮਾਮਲਿਆਂ ਦੇ ਵਿੱਚ ਹੋਰ ਜਾਗਰੂਕਤਾ ਪੈਦਾ ਕਰਨ ਦੀ ਲੋੜ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਤਿੰਨ ਮੁਲਾਜ਼ਮਾਂ ਨੂੰ ਸਸਪੈਂਡ ਵੀ ਕੀਤਾ ਗਿਆ, ਪਰ ਮੈਨੂੰ ਲੱਗਦਾ ਹੈ ਇਹ ਹੋਰ ਜਾਗਰੂਕਤਾ ਫੈਲਾਉਣ ਦੀ ਲੋੜ ਹੈ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਮਲ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ ਔਰ ਉਹ ਲੋਕ ਜਿਹੜੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਨੇ ਉਹਨਾਂ ਦੇ ਲਈ ਵੀ ਇਹ ਬੜਾ ਜ਼ਰੂਰੀ ਹੈ ਕਿ ਇਸ ਆਸਥਾ ਦੇ ਸਭ ਤੋਂ ਵੱਡੇ ਕੇਂਦਰ ਦੇ ਵਿੱਚ ਉਹ ਬਿਲਕੁਲ ਮਰਿਆਦਾ ਬਣਾ ਕੇ ਰੱਖਣ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਹਦਾਇਤਾਂ ਨੇ, ਸ਼ਰਤਾਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ। ਮੈਨੂੰ ਲੱਗਦਾ ਹੈ ਕਿ ਇਹ ਜ਼ਰੂਰ ਜਾਗਰੂਕਤਾ ਫੈਲਾਏ ਜਾਣ ਦੀ ਲੋੜ ਹੈ। ਭਾਵੇਂ ਉਹ ਲੋਕ ਜਿਹੜੇ ਲਗਾਤਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਨੇ ਭਾਵੇਂ ਉੱਥੇ ਬਾਹਰ ਇਸ਼ਤਿਹਾਰੀ ਬੋਰਡ ਇਸ ਤਰ੍ਹਾਂ ਦੇ ਲਾਏ ਜਾਣ ਜਿਹਦੇ ਵਿੱਚ ਲਿਖਿਆ ਹੋਵੇ ਕਿ ਗੁਰੂ ਘਰ ਦੇ ਵਿੱਚ ਜੇ ਤੁਸੀਂ ਜਾਣਾ ਹੈ ਤੇ ਤੁਸੀਂ ਕਿਹੜੀਆਂ ਗੱਲਾਂ ਨਹੀਂ ਕਰਨੀਆਂ, ਤੁਹਾਡਾ ਪਹਿਰਾਵਾ ਕਿਵੇਂ ਹੋਣਾ ਚਾਹੀਦਾ ਹੈ, ਤੁਸੀਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਮਰਿਆਦਾ ਤੋਂ ਪਰੇ ਨੇ। ਸੋ ਇਸ ਤਰ੍ਹਾਂ ਦੀ ਜਾਣਕਾਰੀ ਜ਼ਰੂਰ ਉੱਥੇ ਦਿੱਤੀ ਜਾਂਦੀ ਹੈ ਸਮੇਂ-ਸਮੇਂ ਤੇ, ਪਰ ਮੈਨੂੰ ਲੱਗਦਾ ਇਹਦਾ ਪ੍ਰਸਾਰ ਤੇ ਪ੍ਰਚਾਰ ਹੋਰ ਕੀਤੇ ਜਾਣ ਦੀ ਲੋੜ ਹੈ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਵਾਪਰਨ। ਔਰ ਅਖੀਰ 'ਚ ਇੱਕ ਕਿਸਾਨਾਂ ਦੀ ਗੱਲ ਮੈਂ ਜ਼ਰੂਰ ਕਰਨੀ ਚਾਹੂੰਗਾ। ਇਸ ਵਕਤ ਕਿਸਾਨ ਬਹੁਤ ਜ਼ਿਆਦਾ ਨਾਰਾਜ਼ ਵੀ ਨੇ, ਔਖੇ ਵੀ ਨੇ, ਕਿਉਂਕਿ ਜਿਹੜੀਆਂ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਗਈ ਹੈ ਕੇਂਦਰ ਦੀ ਸਰਕਾਰ ਵੱਲੋਂ, ਸਮੇਤ ਝੋਨਾ ਜਿਹਦੇ ਤੇ ਇੱਕ ਸੌ ਸਤਾਰਾਂ ਰੁਪਏ ਐਮਐਸਪੀ ਦਿੱਤਾ ਗਿਆ, ਕਿਸਾਨ ਬਹੁਤ ਜ਼ਿਆਦਾ ਨਾਰਾਜ਼ ਨੇ। ਔਰ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਸਿਰਫ ਤੇ ਸਿਰਫ ਇਹ ਡੰਗ ਸਾਰਨ ਵਾਲੀ ਪ੍ਰਕਿਰਿਆ ਸਰਕਾਰ ਨੇ ਵਰਤੀ ਹੈ, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦਿੱਤਾ, ਜਦਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬਹੁਤ ਵੱਡੀਆਂ ਨੇ। ਕੁਝ ਪੁਆਇੰਟ ਨੇ ਕਿਸਾਨਾਂ ਦੇ ਜਿਹੜੇ ਮੈਂ ਲਗਾਤਾਰ ਕੱਢ ਕੇ ਵੀ ਰੱਖੇ ਤਾਂ ਕਿ ਉਹਨਾਂ ਦੇ ਉੱਤੇ ਗੱਲ ਕੀਤੀ ਜਾ ਸਕੇ ਔਰ ਇਹਨਾਂ ਪੁਆਇੰਟਸ ਦੇ ਨਾਲ ਹੀ ਜਿਹੜੀ ਕਿਸਾਨਾਂ ਦੀ ਗੱਲ ਹੈ ਉਹ ਸਮਝੀ ਜਾ ਸਕਦੀ ਹੈ। ਪੰਜ ਮਤੇ ਕਿਸਾਨਾਂ ਨੇ ਕੱਲ੍ਹ ਪਾਸ ਕੀਤੇ। ਬਲਬੀਰ ਸਿੰਘ ਰਾਜੇਵਾਲ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪੰਜ ਮਤੇ ਪਾਸ ਕੀਤੇ ਗਏ। ਉਹ ਕਹਿੰਦੇ ਪੰਜਾਬ ਆਪਣਾ ਦਰਿਆਵਾਂ ਦਾ ਕੁਦਰਤੀ ਮਾਲਕ ਹੈ, ਜਿੰਨੇ ਵੀ ਸਮਝੌਤੇ ਹੋਏ ਨੇ ਉਹ ਗੈਰ ਕਾਨੂੰਨੀ ਨੇ ਤੇ ਉਹ ਰੱਦ ਕੀਤੇ ਜਾਣ। ਉਹ ਕਹਿੰਦੇ ਕੇਂਦਰ ਉਸ ਸਮੇਂ ਹੀ ਦਖਲ ਦੇਣਾ ਚਾਹੀਦਾ ਕੇਂਦਰ ਨੂੰ ਜਦੋਂ ਰਿਪੇਰੀਅਨ ਸੂਬੇ ਨਾਲ ਕੇਂਦਰ ਹੋਵੇ, ਕਿਉਂਕਿ ਕੇਂਦਰ ਅਗਰ ਦਰਜਾ ਦੇ ਦੇ ਪੰਜਾਬ ਨੂੰ ਰਿਪੇਰੀਅਨ ਸਟੇਟ ਦਾ, ਉਹਦੇ ਨਾਲ ਪੰਜਾਬੀ ਕਿਸਾਨ ਸੰਤੁਸ਼ਟ ਹੋਣਗੇ, ਪਰ ਪੰਜਾਬ 'ਚ ਜਿਹੜਾ ਬੇਲੋੜਾ ਦਖਲ ਹੈ ਪਾਣੀਆਂ ਤੇ ਉਹ ਵੀ ਬੰਦ ਹੋਣਾ ਚਾਹੀਦਾ। ਸੋ ਡੈਮਾਂ ਦਾ ਜਿਹੜਾ ਗੇਟ ਆ ਉਹ ਲਗਾਤਾਰ ਮੁਰੰਮਤ ਕੀਤੀ ਜਾਵੇ ਔਰ ਪੀਣ ਵਾਲਾ ਪਾਣੀ ਵੀ ਲਗਾਤਾਰ ਦਿੱਤਾ ਜਾਵੇ ਔਰ ਪਾਣੀ ਨੂੰ ਗੰਦਾ ਕਰਨ ਵਾਲਾ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਦਰਿਆਵਾਂ ਦੇ ਵਿੱਚ ਨਾ ਪਵੇ, ਇਹ ਸੁਨਿਸ਼ਚਿਤ ਕੀਤਾ ਜਾਵੇ। ਜਿਹੜੇ ਵੱਡੇ ਸ਼ਹਿਰ ਨੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਭਾਵੇਂ ਮੋਹਾਲੀ ਹੈ, ਇਹ ਸਾਰੇ ਜਿਹੜੇ ਹੋਰ ਵੀ ਫਿਰੋਜ਼ਪੁਰ ਵਾਲੇ ਪਾਸੇ ਵੀ ਨੇ, ਜਿਹੜੇ ਵੀ ਇਲਾਕੇ ਸਾਡੇ ਦਰਿਆਵਾਂ ਦੇ ਨਾਲ ਜੁੜਦੇ ਨੇ ਉਹਨਾਂ ਥਾਵਾਂ ਦੇ ਉੱਤੇ ਜਿਹੜਾ ਉਦਯੋਗ ਦਾ ਗੰਦਾ ਪਾਣੀ ਹੈ ਉਹ ਵੀ ਦਰਿਆਵਾਂ 'ਚ ਨਾ ਪਵੇ। ਔਰ ਪੰਜਾਬ 'ਚ ਇਹ ਸਾਰੀਆਂ ਵਿਵਸਥਾਵਾਂ ਸੁਧਾਰਨ ਦੇ ਲਈ, ਕਿਉਂਕਿ ਪੰਜਾਬ ਦੀ ਖੇਤੀ ਨੂੰ ਵੀ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਅੱਠ ਘੰਟੇ ਬਿਜਲੀ ਵੀ ਦੇ ਰਹੀ ਹੈ ਕਿਸਾਨਾਂ ਨੂੰ ਔਰ ਭਾਵੇਂ ਨਹਿਰਾਂ ਦਾ ਪਾਣੀ ਵੀ ਪਹੁੰਚ ਰਿਹਾ ਸਾਡੀਆਂ ਸਾਡੇ ਖੇਤਾਂ ਦੇ ਵਿੱਚ, ਪਹਿਲਾਂ ਨਾਲੋਂ ਅਮਲ ਵਧਿਆ, ਪਰ ਇਹਦੇ ਬਾਵਜੂਦ ਪੰਦਰਾਂ ਹਜ਼ਾਰ ਕਰੋੜ ਰੁਪਏ ਦੀ ਲੋੜ ਹੈ ਪੰਜਾਬ ਦੇ ਖੇਤੀਬਾੜੀ ਸੈਕਟਰ ਨੂੰ ਔਰ ਕੇਂਦਰ ਨੂੰ ਇਸ ਪਾਸੇ ਉਚੇਚੇ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਸੋ ਇਹ ਸਾਰੀਆਂ ਮੰਗਾਂ ਕਿਸਾਨ ਲਗਾਤਾਰ ਆਪਣੀਆਂ ਅੱਗੇ ਵਧਾ ਰਹੇ ਨੇ। ਬਾਕੀ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਕਿਸਾਨ ਹੋਰ ਕਿਹੜੇ ਫੈਸਲੇ ਕਰਦੇ ਨੇ। ਉਂਝ ਕਿਸਾਨਾਂ ਨੇ ਇਹ ਵੀ ਕਿਹਾ ਕਿ ਉਹ ਅੱਠ ਜੁਲਾਈ ਨੂੰ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦੇਣਗੇ ਔਰ ਐਨਡੀਏ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੋਂ ਬਿਨਾਂ ਸਾਰੇ ਗੱਠਜੋੜ ਦੇ ਜਿਹੜੇ ਉਹਨਾਂ ਦੇ ਸਾਥੀ ਹੈ, ਉਹਨਾਂ ਨੂੰ ਵੀ ਮੰਗ ਪੱਤਰ ਦੇਣਗੇ ਕਿ ਤੁਸੀਂ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਖੇਤੀ ਕਾਨੂੰਨਾਂ ਦੇ ਸੁਧਾਰ ਦੇ ਤੌਰ ਤੇ, ਐਮਐਸਪੀ ਦੀ ਗਰੰਟੀ ਦੇ ਤੌਰ ਤੇ, ਤਾਂ ਕਿ ਕਿਸਾਨਾਂ ਦਾ ਭਲਾ ਹੋਵੇ। ਹੁਣ ਕੀ ਭਾਰਤ ਦੀ ਸਰਕਾਰ ਇਸ ਪਾਸੇ ਕੋਈ ਫੈਸਲਾ ਕਰਦੀ ਹੈ, ਇਹਦੇ ਉੱਪਰ ਨਜ਼ਰ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਨਰਿੰਦਰ modi ਦੀ ਸਰਕਾਰ ਨੇ ਹੁਣ ਵੀ ਕਿਸਾਨਾਂ ਦੀ ਉਸ ਤਰ੍ਹਾਂ ਨਾਲ ਬਾਂਹ ਨਾ ਫੜੀ ਜਿਵੇਂ ਕਿਸਾਨ ਚਾਹੁੰਦੇ ਨੇ, ਤੇ ਮੈਨੂੰ ਲੱਗਦਾ ਕਿਸਾਨਾਂ ਨੇ ਮੁੜ ਵੱਡੇ ਸੰਘਰਸ਼ ਤੇ ਆ ਜਾਣਾ ਹੈ, ਕਿਉਂਕਿ ਕਿਸਾਨੀ ਇਸ ਵਕਤ ਬਹੁਤ ਜ਼ਿਆਦਾ ਔਖੀ ਸਥਿਤੀ ਦੇ ਵਿੱਚ ਹੈ। ਸੋ ਫਿਲਹਾਲ ਮੁੱਦੇ ਦੀ ਗੱਲ ਔਰ ਖਬਰ ਪੜਤਾਲ ਦੇ ਵਿੱਚ ਫਿਲਹਾਲ ਮੈਂ ਇਜਾਜ਼ਤ ਲਵਾਂਗਾ, ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣੀ ਅਸਹਿਮਤੀ ਮੇਰੇ ਨਾਲ ਸਾਂਝੀ ਕਰ ਸਕਦੇ ਨੇ। ਮੈਂ ਉਹਨਾਂ ਦੀ ਅਸਹਿਮਤੀ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਅੱਗੇ ਵਧਾਵਾਂਗਾ। ਬਹੁਤ ਬਹੁਤ ਧੰਨਵਾਦ।